ਮੈਂ ਇੱਕ ਛੋਟੀ ਜਿਹੀ ਰਚਨਾ ਸਾਂਝੀ ਕਰਦਾ ਤੁਹਾਡੇ ਨਾਲ, ਕਿਉਂਕਿ ਪੰਜਾਬੀ ਕਵੀ ਦੇ ਵਿੱਚ ਆਮ ਹੀ ਬੰਦੇ ਔਂਕੜ, ਲੈਂਕੜ, ਦਲੈਂਕੜ, ਸਿਹਾਰੀ, ਬਿਹਾਰੀ, ਕੰਨਾ ਤਾਂ ਕੋਈ ਮਤਲਬ ਨਹੀਂ ਸਮਝਦੇ। ਕੁਛ ਉਹੋ ਜਿਹੀ ਰਚਨਾ ਹੈ ਮੇਰੀ ਤੇ ਉਹ ਮੈਂ ਤੁਹਾਡੇ ਨਾਲ ਸਾਂਝੀ ਕਰਦਾ ਜੀ। ਜਿਹੜੇ ਰਲ ਗੱਡ ਕਰਦੇ ਮਾਂ ਬੋਲੀ ਵਿੱਚ ਸ਼ਬਦਾਂ ਦੀ, ਜਿਹੜੇ ਰਲ ਗੱਡ ਕਰਦੇ ਮਾਂ ਬੋਲੀ ਵਿੱਚ ਸ਼ਬਦਾਂ ਦੀ, ਉਹ ਕਿਵੇਂ ਮਾਤ ਭਾਸ਼ਾ ਦੀ ਕਰਨਗੇ ਪਹਿਰੇਦਾਰੀ। ਜਿਹੜੇ ਸਿਹਾਰੀ ਬਿਹਾਰੀ ਕੰਨੇ ਨੂੰ ਕੁਝ ਸਮਝਣ ਨਾ, ਸੱਚ ਆਖਾਂ, ਜਿਹੜੇ ਸਿਹਾਰੀ ਬਿਹਾਰੀ ਕੰਨੇ ਨੂੰ ਕੁਝ ਸਮਝਣ ਨਾ, ਉਹ ਤਾਂ ਕੱਚ ਘਰੜ ਨੇ ਵੀਰੋ ਬਹੁਤ ਲਿਖਾਰੀ। ਜਿਹੜੇ ਅੰਤਰੇ ਦੇ ਵਿੱਚ ਗਲਤੀਆਂ ਵੀਰੋ ਪੰਜ ਕਰਦੇ, ਜਿਹੜੇ ਅੰਤਰੇ ਦੇ ਵਿੱਚ ਗਲਤੀਆਂ ਵੀਰੋ ਪੰਜ ਕਰਦੇ, ਦੱਸ ਦਿਓ ਕਿਵੇਂ ਲਿਖਤ ਉਹਨਾਂ ਦੀ ਜਾਊਗੀ ਸਤਿਕਾਰੀ। ਸਮਝਾਏ ਤੋਂ ਵੀ ਜਿਹੜਾ ਮੱਥੇ ਤੇ ਵੱਟ ਪਾਉਂਦਾ, ਸੱਚ ਆਖਾਂ, ਉਹ ਤਾਂ ਸਿਖੰਦਰੂ ਹੈ, ਹਾਲੇ ਕਰੇ ਸਿੱਖਣ ਦੀ ਤਿਆਰੀ। ਜਿਹੜੇ ਠਹਿਰਾਓ ਦੇ ਲਈ ਲਾਈਨ 'ਚ ਕੰਨਾ ਲਾਉਂਦੇ ਨਾ, ਜਿਹੜੇ ਠਹਿਰਾਓ ਦੇ ਲਈ ਲਾਈਨ 'ਚ ਕੌਮਾ ਲਾਉਂਦੇ ਨਾ, ਵਾਰਤਕ ਲੱਗਦੀ ਉਹਨਾਂ ਦੀ ਕਵਿਤਾ ਜੋ ਪਿਆਰੀ। ਕਿਸੇ ਦੀ ਲੱਤ ਫੜਦੇ ਤੇ ਫੜਦੇ ਕਿਸੇ ਦੀ ਬਾਂਹ ਤਾਈਂ, ਸੱਚ ਆਖਾਂ, ਉਹ ਕਵਿਤਾ ਵੀਰੋ ਹੁੰਦੀ ਨਹੀਂ ਸਚਿਆਰੀ। ਲਿਖਣ ਦੇ ਲਈ ਤਾਂ ਪੜ੍ਹਨਾ ਹੁੰਦਾ ਬਹੁਤ ਜ਼ਰੂਰੀ ਹੈ। ਲਿਖਣ ਦੇ ਲਈ ਤਾਂ ਪੜ੍ਹਨਾ ਹੁੰਦਾ ਬਹੁਤ ਜ਼ਰੂਰੀ ਹੈ। ਬਿਨਾਂ ਪੜ੍ਹਨ ਤੋਂ ਲਿਖਣਾ ਮਜਬੂਰੀ ਕੀ ਹੈ ਭਾਰੀ। ਜਿਹਨੇ ਲੇਖਣੀ ਦੇ ਵਿੱਚ ਨਾਂ ਚਮਕਾਉਣਾ ਦੁਨੀਆ 'ਚ, ਸੱਚ ਆਖਾਂ, ਜਿਹਨੇ ਲੇਖਣੀ ਦੇ ਵਿੱਚ ਨਾਂ ਚਮਕਾਉਣਾ ਦੁਨੀਆ 'ਚ, ਉਹਨੂੰ ਕਵਿਤਾ ਵੀਰੋ ਲਿਖਣੀ ਪਊ ਮਿਆਰੀ। ਦੱਦਾਹੂਰੀਆ ਆਖੇ ਲੇਖਣੀ ਵਿੱਚ ਜਸ ਖੱਟਣਾ ਜੇ, ਦੱਦਾਹੂਰੀਆ ਆਖੇ ਲੇਖਣੀ ਵਿੱਚ ਜਸ ਖੱਟਣਾ ਜੇ, ਪੜ੍ਹੋ ਉਦਾਸੀ ਪਾਸ਼ ਜਾਂ ਵੱਡੇ ਹੋਰ ਲਿਖਾਰੀ। ਗਲਤੀਆਂ ਕੱਢੇ ਕੋਈ ਤਾਂ ਕਦੇ ਮੱਥੇ ਵੱਟ ਪਾਇਓ ਨਾ, ਸੱਚ ਆਖਾਂ, ਗਲਤੀਆਂ ਕੱਢੇ ਕੋਈ ਤਾਂ ਕਦੇ ਮੱਥੇ ਵੱਟ ਪਾਇਓ ਨਾ। ਪਾਰਸ ਬਣ ਜਾਓਗੇ ਗਰ ਜੇ ਗੱਲ ਮੰਨਣ ਦੀ ਧਾਰੀ।
ਆਓ ਸਾਰੇ ਇਹ ਅਪਣਾਈਏ ਜੀ, ਲੇਖਣੀ ਵਿੱਚ ਸੁਧਾਰ ਲਿਆਈਏ ਜੀ, ਨਾਲੇ ਸਭਨਾਂ ਨੂੰ ਸਮਝਾਈਏ ਜੀ। ਇਹੋ ਮਾਂ ਬੋਲੀ ਦੀ, ਇਹੋ ਮਾਂ ਬੋਲੀ ਦੀ ਸੇਵਾ ਹੈ, ਇਹੋ ਮਾਂ ਬੋਲੀ ਦੀ ਸੇਵਾ ਹੈ। ਧੰਨਵਾਦ ਜੀ।